ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਦੀ ਬਰਿਆਰ ਪੁਲਿਸ ਚੌਂਕੀ ਦੇ ਉੱਪਰ ਗਰਨੇਡ ਹਮਲਾ ਕਰਨ ਦੀ ਪੋਸਟ ਵਾਇਰਲ ਹੋਣ ਤੋਂ ਬਾਅਦ ਪੁਲਿਸ ਮੁਸਤੈਦ ਹੋ ਚੁੱਕੀ ਹੈ। ਬਰਿਆਰ ਪੁਲਿਸ ਚੌਂਕੀ ਦੇ ਇੰਚਾਰਜ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨਾਂ ਦੇ ਕੋਲੋਂ ਵੀ ਸਿਰਫ ਇੱਕ ਪੋਸਟ ਉੱਚ ਅਧਿਕਾਰੀਆਂ ਦੇ ਵੱਲੋਂ ਭੇਜੀ ਗਈ ਹੈ, ਪਰ ਇਸ ਮਾਮਲੇ ਦੀ ਜਾਂਚ ਜਾਰੀ ਹੈ। ਵਾਇਰਲ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਜੋ ਬਰਿਆਰ ਪੁਲਿਸ ਚੌਂਕੀ ਤੇ ਬੰਬ ਬਲਾਸਟ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਨਿਸ਼ਾਨ ਜੋੜੀ ਹੈ ਤੇ ਕੁਲਬੀਰ ਸਿੱਧੂ ਲੈਂਦੇ ਨੇ। ਹਾਲਾਂਕਿ ਭਾਈ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਜਿਹੜਾ ਹੋਇਆ, ਉਸ ਨੂੰ ਲੈ ਕੇ ਤੁਸੀਂ ਆਪਣੀ ਵਾਹ ਲਾ ਲਾ ਲਿਓ, ਹੁਣ ਸਾਡੀ ਵਾਰੀ ਹੈ। ਤਾਂ ਇਹ ਵੀ ਲਿਖਿਆ ਗਿਆ ਕਿ ਜਿੱਥੇ ਲਗਾਤਾਰ ਹੀ ਹੁਣ ਅਜਿਹੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਮੈਂ ਜਸਵਿੰਦਰ ਸਿੰਘ ਏਐਸਆਈ, ਚੌਂਕੀ ਇੰਚਾਰਜ ਬਰਿਆਰ। ਜਿਹੜੀ ਇਹ ਸੋਸ਼ਲ ਮੀਡੀਆ ਦੇ ਵਿੱਚ ਚੱਲਣ ਦੀ ਹੈ ਨਾ, ਪੋਸਟ ਪਾਈ ਗਈ ਆ ਵੀ ਮਤਲਬ ਚੌਂਕੀ ਬਰਿਆਰ ਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਗਿਆ, ਇਹੋ ਜੀ ਕੋਈ ਵੀ ਗੱਲਬਾਤ ਨਹੀਂ ਗੀ। ਇਹੋ ਜੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ ਚ ਆਈ ਆ, ਨਾ ਹੀ ਇੱਥੇ ਕੋਈ ਹੋਈ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਜਿਹੜਾ ਤੋਂ ਜਿਹੜਾ ਚੱਲੀ ਪੋਸਟ ਤੋਂ ਪਤਾ ਲੱਗਾ ਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ ਗੀ।
ਪੋਸਟ ਕੀ ਲਿਖਿਆ ਗਿਆ ਤੇ ਕਿਹਦੇ ਵੱਲੋਂ ਪਾਈ ਗਈ ਹੈ?
ਪੋਸਟ ਇਹ ਲਿਖਿਆ ਵੀ ਅਸੀਂ ਚੌਂਕੀ ਬਰਿਆਰ ਉੱਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਵਾ ਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋਈ ਕੁੱਟਮਾਰ ਕੀਤੀ ਉਹਦੇ ਕਰਕੇ।
ਸੰਨੀ ਹੋਰ ਅੰਮ੍ਰਿਤਸਰ ਵਾਲੇ?
ਸੰਨੀ ਇਹ ਪਤਾ ਨਹੀਂ ਕੋਈ ਅੰਮ੍ਰਿਤਸਰ ਵਾਲੇ ਉਹ ਹੋਣਾ ਜਿਹੜਾ ਕਤਲ ਮੁਕਾ ਵਾਲੇ ਸੀ, ਸੂਰੀ ਕਤਲ ਵਾਲੇ, ਉਹਦੇ ਕਰਕੇ ਆ। ਤੇ ਇੱਥੇ ਤੇ ਕੋਈ ਗੱਲਬਾਤ ਇਹੋ ਜੀ ਹੈ ਹੀ ਨਹੀਂ, 1% ਵੀ ਕੋਈ ਨਹੀਂ ਗੱਲ।
ਸੀਸੀਟੀਵੀ ਵੇਖੇ ਤੁਸੀਂ ਹਾਲ ਵਾਲੇ?
ਸੀਸੀਟੀਵੀ ਸਾਰੇ ਚੈੱਕ ਕੀਤੇ ਆ, ਕੋਈ ਗੱਲਬਾਤ ਧਿਆਨ ਚ ਨਹੀਂ ਆਈ।
ਕੀ ਜ਼ਿਕਰ ਕੀ ਕੀਤਾ ਪੋਸਟ ਵਿੱਚ?
ਉਸ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆਰ ਚੌਂਕੀ ਤੇ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ, ਪਰ ਇਹੋ ਜਿਹੀ ਜਿਹੜੀ ਆ ਕੋਈ ਗੱਲਬਾਤ ਵੀ ਨਹੀਂ ਹੈਗੀ।